भारत माता की, भारत माता की, भारत माता की, भारत माता की। वंदे मातरम, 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 वंदे मातरम। भारत माता की, भारत माता की, भारत माता की जय। करा ਵੀਰ ਬਜਰੰਗੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਕਰਾ ਵੀਰ ਬਜਰੰਗੇ। ਜੈ ਹਿੰਦ, ਜੈ ਹਿੰਦ, ਭਾਰਤ ਮਾਤਾ ਕੀ ਜੈ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਜੈ।
ਚਲੋ ਜੀ।
ਹਾਂਜੀ, ਅੱਜ ਤਿਰੰਗਾ ਯਾਤਰਾ ਕੱਢੀ ਗਈ ਸੀ, ਉਹਦੇ ਵਿਸ਼ੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਜੋ ਅੱਜ ਤਿਰੰਗਾ ਯਾਤਰਾ ਕੱਢੀ ਗਈ ਹੈ, ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਆਹਵਾਨ ਹੈ ਹਰ ਘਰ ਤਿਰੰਗਾ। ਇਹਦੇ ਤਹਿਤ ਸਮਾਣਾ 'ਚ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਮੇ- ਹਰਮੇਸ਼ ਗੋਇਲ ਜੀ ਦੀ ਅਗਵਾਈ 'ਚ ਤੇ ਮੰਡਲ ਪ੍ਰਧਾਨ ਮਨੋਹਰ ਸਿੰਗਲਾ ਜੀ ਦੀ ਅਗਵਾਈ 'ਚ ਇਹ ਤਿਰੰਗਾ ਯਾਤਰਾ, ਵਿਸ਼ਾਲ ਤਿਰੰਗਾ ਯਾਤਰਾ ਕੱਢੀ ਗਈ ਹੈ, ਜਿਹਦੇ ਹਲਕਾ ਇੰਚਾਰਜ ਸੁਰਿੰਦਰ ਸਿੰਘ ਖੇੜਕੀ ਜੀ ਦੀ ਰਹਿਨੁਮਾਈ 'ਚ ਤੇ ਬੀਜੇਪੀ ਦੇ ਸਾਰੇ ਸੀਨੀਅਰ ਲੀਡਰਸ਼ਿਪ ਦੀ ਅਗਵਾਈ 'ਚ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਵਿਸ਼ਾਲ ਤਿਰੰਗਾ ਯਾਤਰਾ ਕੱਢੀ ਗਈ ਹੈ, ਜਿਹਦੇ ਵਿੱਚ ਤੁਸੀਂ ਬਾਜ਼ਾਰਾਂ ਵਿੱਚ ਦੇਖਿਆ ਹੋਊਗਾ ਕਿੰਨਾ ਉਤਸ਼ਾਹ ਸੀ ਲੋਕਾਂ ਦੇ ਵਿੱਚ, ਜਿਨ੍ਹਾਂ ਨੇ ਤਿਰੰਗਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਫੁੱਲ ਬਰਸਾਏ ਤੇ ਸਵਾਗਤ ਕੀਤਾ। ਤੇ ਇਸ ਦੇ ਤਹਿਤ ਜੋ ਭਾਰਤ ਵਰਸ਼ ਹੈ, ਆਉਣ ਵਾਲੇ ਸਮੇਂ 'ਚ ਅਖੰਡ ਭਾਰਤ ਬਣੇਗਾ, ਹਿੰਦੂ ਰਾਸ਼ਟਰ ਸ਼ਕਤੀ ਬਣੇਗਾ। ਇਹ ਕਹਿਣ ਦੀ ਆਪਾਂ ਨੂੰ ਪਤਾ ਲੱਗ ਰਿਹਾ ਕਿ ਬਾਹਰਲੇ ਦੇਸ਼ਾਂ 'ਚ, ਬੰਗਲਾਦੇਸ਼ ਦੇ ਕੀ ਹਾਲਾਤ ਨੇ, ਤੇ ਸਾਡੀ ਵਿਚਾਰਧਾਰਾ ਵੀ ਜਿਹੜਾ ਭਾਰਤ ਦੇ ਵਿੱਚੋਂ ਜੋ ਅੰਗ ਕੱਟੇ ਗਏ ਨੇ, ਇਹ ਅੰਗ ਵੀ ਅਸੀਂ ਭਾਰਤ ਦੇ ਵਿੱਚ ਆਉਣ ਤੇ ਸੁਖਮਈ ਸ਼ਾਂਤੀ ਬਣਾਈ ਰੱਖੇ ਸਾਰਾ ਵਿਸ਼ਵ, ਜਿਹਦੀ ਰਹਿਨੁਮਾਈ ਭਾਰਤ ਕਰੇਗਾ ਨਰਿੰਦਰ ਮੋਦੀ ਦੀ ਅਗਵਾਈ ਵਿੱਚ, ਸਾਡੇ ਆੜ ਪੜੋਸ ਦੇ ਵਿੱਚ ਵੀ ਸ਼ਾਂਤੀ ਬਣੇਗੀ, ਇਹ ਸਾਨੂੰ ਉਮੀਦ ਹੈ। ਜ਼ਿਲ੍ਹਾ ਪ੍ਰਧਾਨ ਜੀ ਤੋਂ ਵੱਲੋਂ ਲੈ।
ਹਾਂਜੀ ਪ੍ਰਧਾਨ ਜੀ, ਅੱਜ ਤਿਰੰਗਾ ਯਾਤਰਾ ਕੱਢੀ ਗਈ ਸੀ, ਤੁਸੀਂ ਉਹਦੇ ਵਿਸ਼ੇ ਤੇ ਕੀ ਕਹੋਗੇ ਜੀ?
ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਅਸੀਂ ਆਪਣੀ ਜੋ ਤਿਰੰਗਾ ਯਾਤਰਾ ਸਮਾਣੇ ਵਿਖੇ ਕੀਤੀ ਹੈ, ਉਹਦੇ 'ਚ ਸਾਡੇ ਸਾਰੇ ਸਮਾਣੇ ਦੇ ਸੀਨੀਅਰ ਬੀਜੇਪੀ ਲੀਡਰ, ਸਾਡੇ ਇੰਚਾਰਜ ਹਲਕੇ ਦੇ ਸੁਰਿੰਦਰ ਖੇੜਕੀ ਜੀ, ਵਿਨੋਦ ਸਿੰਗਲਾ ਜੀ, ਜੋ ਕਿ ਮੰਡਲ ਪ੍ਰਧਾਨ, ਤੇ ਬਾਕੀ ਸਾਰੀ ਟੀਮ ਸਾਡੀ ਇੱਥੇ। ਸਤੱਤਰ ਸਾਲ ਸਾਡੇ ਅੱਜ ਆਜ਼ਾਦੀ ਦੇ ਪੂਰੇ ਹੋ ਚੁੱਕੇ ਆ। ਅਸੀਂ ਕੱਲ ਤੋਂ ਅਠੱਤਰਵੇਂ ਸਾਲ 'ਚ ਅਸੀਂ ਜਾਣ ਲੱਗੇ ਆ। ਤੋਂ ਅਸੀਂ ਪਰਮਾਤਮਾ ਅੱਗੇ ਬੇਨਤੀ ਕਰਦੇ ਆ ਤੇ ਅਰਦਾਸ ਕਰਦੇ ਆ ਇਸ ਗੱਲ ਦੀ ਕਿ ਸਾਡਾ ਭਾਰਤ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਅਸੀਂ ਬਹੁਤ ਸ਼ਾਂਤਮਈ ਤਰੀਕੇ ਨਾਲ ਇਸ ਭਾਰਤ ਦਾ ਜਿਹੜਾ ਟਾਈਮ ਆ ਉਹ ਲੰਘਾਈਏ, ਤੋਂ ਆਉਣ ਵਾਲਾ ਸਮਾਂ ਸਾਡਾ ਹੋਰ ਤਰੱਕੀਆਂ ਵਾਲਾ ਹੋਵੇ। ਇਸ ਗੱਲ ਦੀ ਜੈ ਹਿੰਦ, ਜੈ ਭਾਰਤ।
ਲੈ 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 ਬਈ, ਆਪਣੀ ਲੈ ਲੈ ਵਾਈਟ ਦੋਨਾਂ ਦੀ।
ਵੰਦੇ ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। हमें तड़पाते हैं जो चिट्ठी आती है तो पूछे जाती है, घर कब आओगे, कि घर कब आओगे, लिखो कब आओगे। ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ! ਵੰਦੇ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬੜੇ ਭਾਈ ਸਾਹਿਬ ਵਿੱਕੀ ਸਵੀਟਸ ਵਾਲਿਆਂ ਦਾ, ਜਿਨ੍ਹਾਂ ਨੇ ਸਾਡੀ ਇੱਥੇ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਉਹਦਾ ਫੁੱਲਾਂ ਦੀ ਵਰਖਾ ਕਰਕੇ ਔਰ ਪਾਣੀ ਦੀ ਸੇਵਾ ਕਰਕੇ ਇੱਥੇ ਸੇਵਾ ਕੀਤੀ ਹੈ।
ਭਾਰਤ ਮਾਤਾ ਕੀ
ਧੰਨਵਾਦ ਕਰਦੇ ਹਾਂ ਵਿੱਕੀ ਸਵੀਟਸ ਦਾ।
ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਮਾਤਰਮ, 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 ਮਾਤਰਮ,
ਮਾਤਰਮ, ਮਾਤਰਮ, ਮਾਤਰਮ,
ਭਾਰਤ ਮਾਤਾ ਕੀ
ਵੰਦੇ ਮਾਤਰਮ,
झंडा वही लगाएगा दुश्मन कोई।
भारत माता की जय।
भारत ਮਾਤਾ ਕੀ ਵੰਦੇ ਵੰਦੇ ਵੰਦੇ
ਜੈ। ਮਾਤਰਮ। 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 ਮਾਤਰਮ।
ਵੰਦੇ ਮਾਤਰਮ, ਵੰਦੇ ਮਾਤਰਮ।
तिरंगा सदा लहराएगा अपना हिंदुस्तान एक
भारत माता की जय। भारत माता की, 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 भारत माता की। भारत माता की जय। भारत माता की जय। भारत माता की जय।
भारत माता की
जय। भारत माता की जय। भारत माता की जय। भारत माता की जय।
भारत माता की भारत माता की भारत माता की ਵੰਦੇ ਮਾਤਰਮ, ਵੰਦੇ
जय। ਜੈ। ਜੈ। ਮਾਤਰਮ। भारत माता की
ਮਾਤਾ ਕੀ
भारत माता की जय। भारत माता की जय। ਵੰਦੇ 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 भारत माता की भारत माता की जय।
ਮਾਤਰਮ। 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 ਜੈ।
ਵੰਦੇ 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 भारत माता की भारत माता की
ਮਾਤਰਮ। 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 ਜੈ। ਜੈ।
भारत ਮਾਤਾ ਕੀ ਜੈ। भारत ਮਾਤਾ ਕੀ ਵੰਦੇ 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 ਭਾਰਤ ਮਾਤਾ ਕੀ, ਭਾਰਤ ਕੀ ਜੈ! ਅਖੰਡ ਭਾਰਤ ਕੀ ਜੈ!
ਭਾਰਤ ਮਾਤਾ ਕੀ
ਜੈ!
भारत माता की ਵੰਦੇ
ਜੈ! ਭਾਰਤ ਮਾਤਾ ਕੀ ਵੰਦੇ ਵੰਦੇ ਭਾਰਤ ਮਾਤਾ ਕੀ
ਜੈ! ਮਾਤਰਮ! ਮਾਤਰਮ! ਜੈ!
ਭਾਰਤ ਮਾਤਾ ਕੀ ਵੰਦੇ ਵੰਦੇ ਭਾਰਤ ਮਾਤਾ ਕੀ
ਜੈ! ਮਾਤਰਮ! ਜੈ! ਜੈ ਸ਼੍ਰੀ ਰਾਮ!
ਜੈ ਜੈ ਸ਼੍ਰੀ ਰਾਮ!
भारत माता की जय! भारत माता की जय! भारत माता की जय!
ਭਾਰਤ ਮਾਤਾ ਕੀ ਵੰਦੇ ਭਾਰਤ ਮਾਤਾ ਕੀ ਵੰਦੇ ਭਾਰਤ ਮਾਤਾ ਕੀ ਭਾਰਤ ਮਾਤਾ ਕੀ ਭਾਰਤ ਮਾਤਾ ਕੀ ਭਾਰਤ ਮਾਤਾ ਕੀ
ਜੈ! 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 ਜੈ!
का रहने वाला हूँ, भारत की बात सुनाता हूँ।
ਹੋਲੀ ਹੋਲੀ ਚੱਲੋ, ਹੋਲੀ ਹੋਲੀ ਹੋਲੀ।
ਬ੍ਰੇਕ ਮਾਰ ਕੇ। ਉਗਲੇ ਹੀਰੇ ਮੋਤੀ ਮੇਰੇ ਦੇਸ਼ ਕੀ ਧਰਤੀ।
भारत माता की जय! भारत माता की जय! भारत माता की जय! ਵੰਦੇ ਮਾਤਰਮ! ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ!